ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ ਸਭ ਨੂੰ। I Sonia Arora welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਤਾਂ ਜੇ ਤੁਸੀਂ ਆਉਣ ਵਾਲੇ ਕਿਸੇ ਵੀ ਐਗਜ਼ਾਮ ਲਈ, ਪੰਜਾਬ ਦੇ ਕਿਸੇ ਵੀ ਐਗਜ਼ਾਮ ਲਈ, like P triple S B, excise, patwari, constable, sub inspector, high court clerk, ਕਿਸੇ ਵੀ ਐਗਜ਼ਾਮ ਲਈ ਪ੍ਰਪੇਅਰ ਕਰਨਾ ਚਾਹੁੰਦੇ ਹੋ ਔਰ ਚਾਹੁੰਦੇ ਹੋ ਕਿ ਇਹਨਾਂ ਸਟੂਡੈਂਟਸ ਦੀ ਤਰ੍ਹਾਂ ਹੀ, ਇਹਨਾਂ ਕੈਂਡੀਡੇਟਸ ਦੀ ਤਰ੍ਹਾਂ ਹੀ English 'ਚ ਬਾਰਾਂ ਚੋਂ ਬਾਰਾਂ ਨੰਬਰ ਆ ਜਾਣ, ਬਾਰਾਂ ਚੋਂ ਗਿਆਰਾਂ ਨੰਬਰ ਆ ਜਾਣ, ਵੀਹ ਵਿੱਚੋਂ ਵੀਹ ਨੰਬਰ ਆ ਜਾਣ ਪੰਜਾਬ ਸਬ ਇੰਸਪੈਕਟਰ ਦੇ, ਪੁਲਿਸ ਸਬ ਇੰਸਪੈਕਟਰ ਦੇ ਪੇਪਰ 'ਚ, ਤਾਂ ਬਈ ਤਿਆਰੀ ਕਰਨੀ ਪਊਗੀ। ਫੁੱਲ ਫਲੈਜ ਤੁਹਾਨੂੰ ਤਿਆਰੀ ਕਰਨੀ ਪਊਗੀ। ਕੱਲਾ ਤੁਸੀਂ ਸੋਚੋ ਵੀ ਵੀ ਠੀਕ ਹੈ, ਥੋੜੀ ਬਹੁਤੀ ਨੌਲੇਜ ਲੈ ਕੇ, ਥੋੜੇ ਬਹੁਤੇ ਕੁਐਸਚਨ ਸੋਲਵ ਕਰਕੇ, YouTube ਤੇ ਕੱਲਾ ਫੋਲੋ ਕਰਕੇ ਵੀ ਆਪਾਂ ਫੁੱਲ ਮਾਰਕਸ ਕਰ ਸਕਦੇ, ਆਪਾਂ ਫੁੱਲ ਮਾਰਕਸ ਸਕੋਰ ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਟੌਪਿਕ ਤੇ ਜਦੋਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਮੈਂ ਫੁੱਲ ਮਾਰਕਸ ਲੈਣੇ ਆ, ਤਾਂ ਬਈ ਉਹਦੀ ਤੁਹਾਨੂੰ ਬੇਸਿਕ ਤੋਂ ਲੈ ਕੇ ਐਗਜ਼ਾਮ ਲੈਵਲ ਤੱਕ ਦੀ ਨੌਲੇਜ ਹੋਣੀ ਚਾਹੀਦੀ ਹੈ। ਜਦੋਂ ਤੱਕ ਸਾਡੇ ਬੇਸਿਕ ਕਲੀਅਰ ਨਹੀਂ ਹੋਣਗੇ ਜਦੋਂ ਤੱਕ ਸਾਡੇ ਬੇਸਿਕ ਕਲੀਅਰ ਨਹੀਂ ਹੋਣਗੇ, ਅਸੀਂ ਕੁਐਸਚਨ ਸੋਲਵ ਕਰਾਂਗੇ, ਸਾਡੇ ਕੁਐਸਚਨ ਸੋਲਵ ਨਹੀਂ ਹੋਣਗੇ। ਜਦੋਂ ਤੁਸੀਂ ਟੌਪਿਕ ਵਾਈਜ਼ ਕੰਮ ਕਰੋਗੇ, ਤੁਹਾਡੇ ਫੁੱਲ ਮਾਰਕਸ ਆਉਣਗੇ, ਤਾਂ ਤਾਂ ਹੀ ਤੁਸੀਂ ਮਿਕਸਡ ਕੁਐਸਚਨ ਪੇਪਰ 'ਚ ਸੋਲਵ ਕਰ ਸਕਦੇ ਹੋ। ਜੇ ਤੁਸੀਂ English ਨੂੰ ਛੱਡ ਰੱਖਿਆ, ਤੁਹਾਨੂੰ ਲੱਗਦਾ ਹੈ ਵੀ ਹਾਂਜੀ ਨਹੀਂ ਜੀ, English ਤਾਂ ਹੋ ਹੀ ਨਹੀਂ ਸਕਦੀ, ਨਾ ਹੀ ਹੋਣੀ ਹੈ ਸਾਡੇ ਤੋਂ, ਵੀ English ਤਾਂ ਭੁੱਲ ਹੀ ਜਾਓ। English ਛੱਡ ਕੇ ਤੁਸੀਂ ਚਾਹੁੰਦੇ ਹੋ ਵੀ ਪੇਪਰ ਮੇਰਾ ਕਰੈਕ ਹੋ ਜੇ, ਮੈਂ ਅੱਗੇ ਚਲਾ ਜਾਵਾਂ, ਨਹੀਂ ਪੋਸੀਬਲ ਹੈ। ਕੋਈ ਵੀ ਟੌਪਿਕ ਛੱਡ ਕੇ, ਕੋਈ ਵੀ ਇੱਕ ਤੁਸੀਂ ਸੋਚੋ ਵੀ ਮੈਂ ਜੀਕੇ ਛੱਡ ਦੂੰਗਾ, ਮੈਂ ਮੈਥ ਛੱਡ ਦੂੰ, ਮੈਂ ਰੀਜ਼ਨਿੰਗ ਛੱਡ ਦੂੰ, ਮੈਂ English ਛੱਡ ਦੂੰ, ਮੈਂ ਕੋਈ ਵੀ ਇੱਕ ਸਬਜੈਕਟ ਛੱਡ ਕੇ ਤੁਸੀਂ ਪੇਪਰ 'ਚ ਸਕੋਰ ਨਹੀਂ ਕਰ ਸਕਦੇ। ਕੰਪੀਟੀਸ਼ਨ ਬਹੁਤ ਹੈ। ਪਹਿਲਾਂ ਪੰਜਾਬ ਦਾ ਸਟੂਡੈਂਟ English ਨਹੀਂ ਕਰਦਾ ਸੀ, ਬਟ ਇਸ ਟਾਈਮ ਪੰਜਾਬ ਦਾ ਸਟੂਡੈਂਟ English ਕਰ ਰਿਹਾ ਬਈ ਬਹੁਤ ਸ਼ੌਂਕ ਨਾਲ, ਬਹੁਤ ਵਧੀਆ ਤਰੀਕੇ ਨਾਲ। ਆ ਤੁਹਾਨੂੰ ਰਿਵਿਊਜ਼ ਦਿਖਾਏ ਹੈ, ਹਜ਼ਾਰਾਂ ਰਿਵਿਊਜ਼ ਵਿੱਚੋਂ ਕੋਈ ਦੋ ਚਾਰ ਰਿਵਿਊਜ਼ ਦਿਖਾਏ ਨੇ ਤੁਹਾਨੂੰ ਸਟੂਡੈਂਟਸ ਦੇ। ਬਟ English 'ਚ ਫੁੱਲ ਮਾਰਕਸ ਆਪਾਂ ਪ੍ਰੋਮਿਸ ਕਰਦੇ ਹਾਂ, ਬੈਸਟ ਕੰਟੈਂਟ ਦਾ ਦਾਅਵਾ ਕਰਦੇ ਹਾਂ ਵੀ ਬੈਸਟ ਕੰਟੈਂਟ ਦਾ ਦਾਅਵਾ, ਪੂਰੇ ਨੰਬਰਾਂ ਦਾ ਵਾਅਦਾ। ਤੁਸੀਂ ਇੱਕ ਚੀਜ਼ ਦਾ ਪ੍ਰੋਮਿਸ ਜੇ ਕਰਦੇ ਹੋ ਕਿ ਅਸੀਂ ਰੋਜ਼ ਦੋ ਘੰਟੇ English ਨੂੰ ਕੱਢ ਲਾਂਗੇ ਤੀਹ ਦਿਨਾਂ ਵਾਸਤੇ, ਪੱਚੀ ਤੋਂ ਤੀਹ ਦਿਨਾਂ ਵਾਸਤੇ ਮੈਂ ਦੋ ਘੰਟੇ English ਨੂੰ ਦੇ ਦੂੰਗਾ, ਤਾਂ ਮੈਂ ਇੱਥੇ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ English ਤੁਹਾਡੇ ਫੁੱਲ ਮਾਰਕਸ ਆ ਸਕਦੇ ਆ, ਹੰਡਰਡ ਪਰਸੈਂਟ ਆ ਸਕਦੇ ਆ। ਤੁਹਾਡੇ ਵੱਲੋਂ ਕਮੀ ਨਹੀਂ ਹੋਣੀ ਚਾਹੀਦੀ, ਇੱਧਰੋਂ ਕੋਈ ਕਮੀ ਨਹੀਂ ਰਹੂਗੀ। ਤਾਂ ਜੇ ਤੁਸੀਂ ਜਮਾ ਜ਼ੀਰੋ ਤੋਂ ਤਿਆਰੀ ਕਰਨਾ ਚਾਹੁੰਦੇ ਹੋ English ਦੀ, ਤੁਹਾਨੂੰ ਲੱਗਦਾ ਵੀ ਹਾਂ English ਕਰਕੇ ਪੇਪਰ ਰੁਕਦਾ ਬਈ, English ਮੇਰੇ ਕੋਈ ਪੰਜ ਸੱਤ ਨੰਬਰ ਆਉਂਦੇ ਹੈ, ਤਾਂ ਮੈਂ ਪੰਜ ਸੱਤ ਨੰਬਰ ਕਰਕੇ ਰਹਿ ਜਾਂਦਾ, ਜਿਹੜੇ ਨੰਬਰ ਕੱਟਦੇ ਆ। ਕਈ ਸਟੂਡੈਂਟ ਦੇ ਮੈਸੇਜ ਆਉਂਦੇ, ਕਾਲ ਆਉਂਦੇ ਕਿ Constable ਦੇ ਪੇਪਰ 'ਚ English ਕਰਕੇ ਮਾਰ ਪੈ ਗਈ, ਵੀ ਮਾਈਨਸ 'ਚ ਹੀ ਚਲੇ ਗਏ ਨੰਬਰ, ਕੋਈ ਦੋ ਨੰਬਰ ਆ ਗਏ, ਜੇ English ਹੁੰਦਾ ਤਾਂ ਮੇਰਾ Constable ਕਲੀਅਰ ਸੀ। ਤਾਂ ਬਈ ਇਦਾਂ ਦੀ ਗਲਤੀ ਨਾ ਕਰੋ, ਪੇਪਰ ਖਰਾਬ ਨਾ ਕਰੋ। ਤਿਆਰੀ ਕਰਨੀ ਹੈ ਮਤਲਬ ਕਰਨੀ ਪਊਗੀ, ਚਾਹੇ ਅੱਜ ਸ਼ੁਰੂ ਕਰ ਲਓ, ਚਾਹੇ ਕੱਲ ਸ਼ੁਰੂ ਕਰ ਲਓ। ਤਾਂ ਬਈ ਜਮਾ ਜ਼ੀਰੋ ਤੋਂ ਨਵਾਂ ਬੈਚ ਆਪਣਾ ਸ਼ੁਰੂ ਹੋ ਜਾ ਰਿਹਾ, ਜਿਸ ਦਾ ਨਾਮ ਹੈ ਸਫ਼ਰ English ਬੈਚ। ਕੰਪਲੀਟ ਬੈਚ ਰਹੇਗਾ, ਇਸ 'ਚ ਟੋਟਲ ਸਾਰਾ ਕੁਝ ਕਰਾਂਗੇ ਆਪਾਂ। ਪੜ੍ਹਦੇ ਹਾਂ English ਪੰਜਾਬੀ ਦੀ ਤਰ੍ਹਾਂ ਤੇ ਪੜਾਂਗੇ ਉਹ ਜਿਹੜਾ ਪੇਪਰ 'ਚ ਆਉਂਦਾ ਹੀ ਹੁੰਦਾ ਹੈ। ਮੇਰਾ ਜੇ ਟਾਰਗੇਟ ਇਹਨਾਂ ਐਗਜ਼ਾਮਸ ਹੈ ਤਾਂ ਇਹਨਾਂ ਤੇ ਹੀ ਕੰਮ ਕਰਾਂਗੇ ਆਪਾਂ। ਇਹ ਨਹੀਂ ਵੀ ਵਿੱਚੇ ਬੈਂਕਿੰਗ ਵਿੱਚ ਪਾਈ ਜਾਂਦੇ ਆ, ਵਿੱਚ ਆਪਾਂ ਪਤਾ ਨਹੀਂ ਸਾਰੇ ਦੁਨੀਆ ਜਹਾਨ ਦੇ ਐਗਜ਼ਾਮ ਵਾਲਾ ਕੰਮ ਕਰੀਏ, ਨਹੀਂ, ਇਦਾਂ ਨਹੀਂ ਕਰਾਂਗੇ ਆਪਾਂ। ਜੋ ਸਾਡੇ ਪੇਪਰ ਲਈ, ਸਾਡੇ ਪੰਜਾਬ ਲਈ ਆਪਣਾ ਟਾਰਗੇਟ, ਆਪਾਂ ਉਸੇ ਨੂੰ ਕਰਾਂਗੇ ਤੇ ਪੜਾਂਗੇ ਉਹੀ ਜਿਹੜਾ ਆਉਂਦਾ। ਇਸੇ ਕਰਕੇ ਬੈਸਟ ਰਿਜ਼ਲਟਸ English ਦੇ ਆਪਣੇ ਪੰਜਾਬ 'ਚ ਆਪਾਂ ਦਿੰਦੇ ਹਾਂ ਤੇ ਪ੍ਰੂਵ ਕਰ ਚੁੱਕੇ ਹਾਂ ਬਹੁਤ ਵਾਰੀ।
High court clerk ਦੇ ਪਿਛਲੇ ਜਿਹੜਾ ਪੇਪਰ ਹੋਇਆ ਸੀ, ਉਹਦੇ ਰਿਜ਼ਲਟਸ ਉਠਾ ਕੇ ਦੇਖ ਲਓ, ਨੰਬਰ ਇੱਕ ਰਿਜ਼ਲਟ ਸੀ ਪੂਰੇ ਪੰਜਾਬ 'ਚ ਆਪਣੇ, ਠੀਕ ਹੈ। ਤਾਂ ਇਹੀ ਚੀਜ਼ ਹੈ, ਪੂਰੀ ਗ੍ਰਾਮਰ ਤੇ ਕੰਮ ਕਰਾਂਗੇ ਆਪਾਂ ਟੌਪਿਕ ਬਾਈ ਟੌਪਿਕ, ਵੋਕੈਬ ਸਾਰੀ ਦੀ ਸਾਰੀ ਸ਼ਾਰਟ ਟ੍ਰਿਕਸ ਲਗਾ ਕੇ। ਵੋਕੈਬ ਦੇ ਤਾਂ ਸਿੱਧੇ ਕੁਐਸਚਨ ਸੋਲਵ ਹੋ ਜਾਂਦੇ ਪੇਪਰ 'ਚ, ਸਿੱਧੇ ਨੰਬਰ ਬਣ ਜਾਂਦੇ ਆ, ਠੀਕ ਹੈ। ਟ੍ਰਾਂਸਲੇਸ਼ਨ ਕਰਾਂਗੇ ਕਿਉਂਕਿ ਪੰਜਾਬ ਪੁਲਿਸ ਦੇ ਅੰਦਰ ਟ੍ਰਾਂਸਲੇਸ਼ਨ ਆਊਗੀ, ਹਾਈ ਕੋਰਟ ਦੇ ਕਲਰਕ ਦੇ ਅੰਦਰ ਟ੍ਰਾਂਸਲੇਸ਼ਨ ਆਊਗੀ। ਆਹ ਸਾਰਾ ਕੰਮ ਹਾਈ ਕੋਰਟ ਕਲਰਕ ਦਾ ਹੈ। ਪ੍ਰੈਸੀ ਹੋ ਗਿਆ, ਪੈਸੇਜ ਹੋ ਗਿਆ, ਲੈਟਰ, ਇਹ ਵੀ ਸਾਰਾ ਕੁਝ ਇਸੇ ਬੈਚ ਦੇ ਅੰਦਰ। ਜੇ ਤੁਸੀਂ ਹਾਈ ਕੋਰਟ ਦੇਣਾ ਚਾਹੁੰਦੇ ਹੋ ਆਉਣ ਵਾਲਾ ਅਗਲੇ ਸਾਲ, ਭਾਈ ਹੁਣੇ ਤਿਆਰੀ ਸ਼ੁਰੂ ਕਰ ਦਿਓ। ਕੰਪੀਟੀਸ਼ਨ ਬਹੁਤ ਸਿਰਾ ਕੁਐਸਚਨ ਹੈ। ਪਿਛਲੇ ਸਾਲ ਪੰਜਾਹ ਨੰਬਰ ਦੀ English ਮੰਨ ਲਓ ਆਈ ਸੀ ਨਾ, ਬੱਚੇ ਸੋਚੋ ਹੀ ਤੁਸੀਂ ਕਿੱਥੋਂ ਤੱਕ ਕਰਕੇ ਆਏ ਹੋ ਸਕੋਰ, ਸਿਰਾ ਹੀ ਲਾਤਾ ਸੀ ਬੱਚੇ ਨੇ, ਸਿਰਾ ਹੀ English ਦਾ। ਜੀਕੇ ਨਹੀਂ ਆਉਂਦੀ ਸੀ ਉਹਨਾਂ ਨੂੰ, English ਆਉਂਦੀ ਸੀ, English ਮਾਰਕਸ ਕਰਕੇ ਬੱਚੇ ਸਿਲੈਕਸ਼ਨ ਹੋ ਕੇ ਆਈ ਹੈ, ਬੱਚੇ ਸਿਲੈਕਸ਼ਨ ਹੋਈ ਹੈ English ਕਰਕੇ ਹੋਈ ਹੈ। ਜੀਕੇ ਟਫ ਆਈ ਸੀ, English ਸੋਲਵ ਕਰ ਰਹੇ ਸੀ ਬੱਚੇ, ਠੀਕ ਹੈ। ਤਾਂ ਬਈ ਜੇ ਤੁਸੀਂ ਚਾਹੁੰਦੇ ਹੋ ਤਾਂ ਬਈ ਨਵਾਂ ਬੈਚ ਆਪਣਾ ਇਹ ਵਾਲਾ ਸ਼ੁਰੂ ਹੋਣ ਜਾ ਰਿਹਾ ਹੈ ਕਦੋਂ ਤੋਂ? ਬਾਰਾਂ ਦਸੰਬਰ। ਆ ਟੋਟਲ ਸਾਰਾ ਕੁਝ ਇਹਦੇ ਵਿੱਚ ਰਹੇਗਾ। ਇੱਕ ਸਾਲ ਦੀ ਵੈਲਿਡਿਟੀ ਵਾਲਾ ਇਹ ਬੈਚ ਹੋਏਗਾ। ਇਸ ਦੀ ਪ੍ਰਾਈਸ ਕਿੰਨਾ ਹੈ? ਗਿਆਰਾਂ ਸੌ ਪੰਜਾਹ ਹੈ, ਬਟ ਇਸ ਤੇ ਡਿਸਕਾਊਂਟ ਕੂਪਨ ਲੱਗਿਆ ਹੋਇਆ। ਡਿਸਕਾਊਂਟ ਕੂਪਨ ਲੱਗ ਕੇ ਇਹ ਵਾਲਾ ਬੈਚ ਤੁਹਾਨੂੰ ਇੱਕ ਹਜ਼ਾਰ ਸੱਠ ਦੇ ਅਰਾਊਂਡ ਰਹੇਗਾ। ਕਲੀਅਰ? ਇੱਕ ਹਜ਼ਾਰ ਸੱਠ ਦਾ ਇਹ ਵਾਲਾ ਤੁਹਾਡਾ ਬੈਚ ਰਹੇਗਾ। ਇੱਕ ਸਾਲ ਦੀ ਵੈਲਿਡਿਟੀ ਹੈ, ਤਾਂ ਦੇਖਿਆ ਜਾਏ ਤਾਂ ਪਰ ਮੰਥ, ਇੱਕ ਮੰਥ ਤੁਸੀਂ ਸੌ ਰੁਪਿਆ ਵੀ ਨਹੀਂ ਪੇ ਕੀਤਾ, ਉਸ ਤੋਂ ਵੀ ਘੱਟ ਚ ਹੀ ਤੁਹਾਨੂੰ ਇਹ ਵਾਲਾ ਬੈਚ ਅਵੇਲੇਬਲ ਹੋਊਗਾ, ਬਟ ਕੰਟੈਂਟ A one ਹੋਊਗਾ। ਵੀ ਪੇਪਰ 'ਚ ਬਹਿੰਦਿਆਂ ਹੀ ਸਿੱਧੇ ਤੁਹਾਡੇ ਕੁਐਸਚਨ ਸੋਲਵ ਹੋ ਜਾਣਗੇ, ਇਸ ਚੀਜ਼ ਦਾ ਆਪਾਂ ਪ੍ਰੋਮਿਸ ਕਰਦੇ ਹਾਂ। ਸੋਚਣ ਦੀ ਲੋੜ ਵੀ ਨਹੀਂ। ਪ੍ਰੈਕਟਿਸ ਸ਼ੀਟਸ ਪੀਡੀਐਫ ਤੁਸੀਂ ਡਾਊਨਲੋਡ ਕਰ ਸਕਦੇ ਹੋ, ਪ੍ਰੈਕਟਿਸ ਕਰ ਸਕਦੇ ਹੋ ਉਹਨਾਂ ਤੋਂ। ਨਾਲ ਨਾਲ ਤੁਹਾਨੂੰ ਲਾਈਵ ਟੈਸਟ ਮਿਲਦੇ ਆ, ਟੌਪਿਕ ਵਾਈਜ਼ ਵੀ, ਮਿਕਸਡ ਵੀ ਮਿਲਦੇ ਆ, ਰਾਈਟ? ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਹਾਂਜੀ ਮੈਂ ਤਿਆਰੀ ਕਰਨੀ ਹੈ English ਦੀ, ਮੈਂ English 'ਚ ਅੱਗੇ ਰਹਿਣਾ ਹੈ, ਬਈ ਇਹ ਮੈਥਸ ਨਹੀਂ ਹੈ ਕੋਈ ਵੀ ਪਤਾ ਨਹੀਂ ਕਿੰਨੀ ਪ੍ਰੈਕਟਿਸ ਕਰਾਂਗੇ, ਕਿੰਨੇ ਕਰੰਟ ਅਫੇਅਰਸ ਪੜ੍ਹਦੇ ਰਹਿੰਦੇ ਆ, ਕਿੰਨੀ ਜੀਕੇ ਪੜ੍ਹਦੇ ਰਹਿੰਦੇ ਆ, ਪਤਾ ਨਹੀਂ ਕੁਐਸਚਨ ਆਊਗਾ ਕਿ ਨਾ, ਇਹੀ ਹੁੰਦਾ ਨਾ। ਬਟ English 'ਚ ਜੇ ਕਹਿਤਾ ਵੀ ਇੰਨਾ ਕੁ ਦਾਇਰਾ ਹੈ, ਇੰਨੇ ਦਾਇਰੇ 'ਚੋਂ ਪੜ੍ਹ ਕੇ ਚੱਲਿਓ, ਸਿੱਧੇ ਕੁਐਸਚਨ ਸੋਲਵ ਹੁੰਦੇ ਤੇ ਗੱਲ ਖਤਮ ਹੋ ਗਈ ਨਾ। ਸਮਾਰਟ ਵਰਕ ਕਰਾਂਗੇ ਨਾ ਫਿਰ ਆਪਾਂ ਫਿਰ ਆਪਾਂ ਉਸ ਚੀਜ਼ ਨੂੰ ਚੁੱਕਾਂਗੇ ਵੀ ਜਿਹੜੀ ਪਤਾ ਹੀ ਹੈ ਵੀ ਪੜ੍ਹ ਲਈ ਤਾਂ ਆਜੂਗੀ, ਜਾਂ ਫਿਰ ਉਸ ਦਾਇਰੇ ਨੂੰ ਚੁੱਕਾਂਗੇ ਵੀ ਇੰਨਾ ਬੜਾ ਦਾਇਰਾ ਹੈ, ਇੰਨਾ ਬੜਾ ਦਾਇਰਾ ਹੈ, ਪਤਾ ਨਹੀਂ ਕਿੰਨਾ ਕੁਝ ਪੜ੍ਹਨਾ ਪਊਗਾ, ਕਿੰਨਾ ਕੁਝ ਕਰੰਟ ਅਫੇਅਰਸ ਦੇ ਅੰਦਰ ਪੜ੍ਹਦੇ ਆ, ਪਤਾ ਹੀ ਨਹੀਂ ਕਿੰਨੇ ਸਾਲਾਂ ਸਾਲਾਂ ਦੇ ਪੜ੍ਹੀ ਜਾਂਦੇ ਆ, ਫਿਰ ਵੀ ਪਤਾ ਨਹੀਂ ਕੁਐਸਚਨ ਆਉਂਦੇ ਨਹੀਂ ਆਉਂਦੇ। ਤਾਂ ਪਿੱਛੇ ਹੁਣ ਇਹੀ ਰਿਵਿਊ ਸੀ ਸਟੂਡੈਂਟ ਦੇ ਵੀ ਕਰੰਟ ਅਫੇਅਰਸ ਔਖੇ ਸੀ ਜੀ, ਮੈਥਸ ਔਖਾ ਸੀ ਜੀ, ਸਾਨੂੰ ਜੀਕੇ ਔਖੀ ਆਈ ਸੀ ਜੀ, ਬਟ English ਅਸੀਂ ਸੋਲਵ ਕਰ ਰਹੇ ਸੀ। ਤਾਂ ਥੋੜਾ ਜਿਹਾ ਦੇਖੋ ਵੀ ਕਰਨੀ ਪਊਗੀ ਤਿਆਰੀ, ਡਰ ਕੇ ਛੱਡ ਕੇ ਅਗਰ ਮੈਂ ਬੋਲਾਂ ਵੀ ਅਸੀਂ ਅੱਗੇ ਜਾ ਸਕਦੇ ਹਾਂ, ਅਸੀਂ ਅੱਗੇ ਨਹੀਂ ਜਾ ਸਕਦੇ, ਅਸੀਂ ਪਿੱਛੇ ਰਵਾਂਗੇ ਤੇ ਪਿੱਛੇ ਹੀ ਰਵਾਂਗੇ ਅਸੀਂ। ਫਿਰ ਰਿਗਰੈਟ ਹੁੰਦਾ ਬਾਅਦ ਚੋਂ, ਪਛਤਾਵਾ, ਨਹੀਂ ਮੈਂ ਕਰ ਲੈਂਦਾ ਨਾ, ਮੇਰਾ ਪੇਪਰ ਨਿਕਲ ਜਾਂਦਾ। ਬਹੁਤ ਸਟੂਡੈਂਟ ਦੀ ਕਾਲ ਆਉਂਦੀ, ਬਹੁਤ ਸਟੂਡੈਂਟ ਦੇ ਮੈਸੇਜ ਆਉਂਦੇ, ਮੈਂ ਕਰ ਲੈਂਦਾ ਨਾ, ਜੇ ਮੇਰੇ ਪੰਜ ਕੁ ਨੰਬਰ ਹੋਰ ਆ ਜਾਂਦੇ English 'ਚ ਤਾਂ ਵੀ ਮੇਰਾ ਤਾਂ ਓਕੇ ਸੀ, ਮੇਰੇ ਬਾਕੀ ਸਾਰੇ ਸਬਜੈਕਟਸ ਪ੍ਰਿਪੇਅਰ English 'ਚ ਰਹਿ ਜਾਂਦਾ। ਤਾਂ ਫਿਰ ਕਿਉਂ ਰੱਖਣਾ ਆਪਾਂ? ਜੇ ਤੁਸੀਂ ਜੁੜਨਾ ਚਾਹੁੰਦੇ ਹੋ, ਲੱਗਦਾ ਵੀ ਕਰਨੀ ਹੈ ਤਿਆਰੀ, ਜਮਾਂ ਪੰਜਾਬੀ ਦੇਸੀ ਭਾਸ਼ਾ, ਜਿਵੇਂ ਪੰਜਾਬੀ ਗ੍ਰਾਮਰ ਸਿੱਖਦੇ, English ਸਿੱਖਣਾ ਚਾਹੁੰਦੇ ਹੋ, ਤਾਂ ਇਸ ਨੰਬਰ ਤੁਸੀਂ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਆਈ ਤਾਂ। ਕਲੀਅਰ? ਠੀਕ ਹੈ। ਸਾਰੀ ਡਿਟੇਲ ਚ ਤੁਹਾਨੂੰ ਸਮਝਾਇਆ ਜਾਏਗਾ ਉੱਥੇ। ਕੋਈ ਵੀ ਦਿੱਕਤ, ਕੋਈ ਵੀ ਪਰੇਸ਼ਾਨੀ, WhatsApp ਕਰੋ, ਕਾਲ ਕਰੋ। ਐਪ ਡਾਊਨਲੋਡ ਕਰੋਗੇ ਪਲੇ ਸਟੋਰ ਤੋਂ ਸੋਨੀਆ ਅਰੋੜਾ। ਜਦੋਂ ਐਪ ਡਾਊਨਲੋਡ ਕਰਦੇ ਹੋ, ਇਹਨਾਂ ਗੱਲਾਂ ਦਾ ਧਿਆਨ ਰੱਖੋਗੇ, ਕਲੀਅਰ? ਬਈ ਆਹ ਵਾਲੀ ਆਪਸ਼ਨ ਔਨ ਨਹੀਂ ਕਰਨੀ, ਪੇਰੈਂਟ ਪੇਰੈਂਟ ਵਾਲੀ ਆਪਸ਼ਨ ਔਨ ਨਹੀਂ ਕਰਨੀ, ਛੇੜਨੀ ਨਹੀਂ ਵਾਲੀ ਆਪਸ਼ਨ, ਐਵੇਂ ਦੇ ਐਵੇਂ ਚੱਲ ਪਓ।
ਤੁਹਾਡੀ ਐਪ ਡਾਊਨਲੋਡ ਹੋ ਜੂ, ਉੱਥੇ ਤੁਹਾਨੂੰ ਸਫ਼ਰ ਬੈਚ English ਦਾ ਦਿਖ ਜੂਗਾ, ਨਾਲ ਡਿਸਕਾਊਂਟ ਕੂਪਨ ਬਾਏ ਨਾਓ ਦੇ ਉੱਤੇ ਤੁਹਾਡਾ ਡਿਸਕਾਊਂਟ ਕੂਪਨ ਹੈਪੀ ਆਵਰਸ ਲੱਗਿਆ ਹੋਇਆ, ਉਹਦੇ ਤੇ ਕਲਿੱਕ ਕਰੋਗੇ ਤਾਂ ਡਿਸਕਾਊਂਟ ਲੱਗ ਜੂਗਾ। ਵੈਸੇ ਬੈਚ ਜਾ ਕੇ ਗਿਆਰਾਂ ਸੌ ਸੱਤਰ ਅੱਸੀ ਨੇੜੇ ਰਹਿ ਜੂਗਾ, ਐਪ ਦੇ ਚਾਰਜੇਸ ਲੱਗ ਕੇ, ਐਪ ਦੇ ਗੇਟਵੇ ਚਾਰਜੇਸ ਲੱਗ ਕੇ, ਠੀਕ ਹੈ। ਜੇ ਤੁਸੀਂ ਆਈਫੋਨ ਯੂਜ਼ਰ ਹੋ ਤਾਂ ਕਲਾਸ ਪਲੱਸ ਐਪ ਡਾਊਨਲੋਡ ਕਰੋਗੇ, O R G code fill ਕਰੋਗੇ ਇਹ ਵਾਲਾ, ਠੀਕ ਹੈ। ਬਾਕੀ ਫਿਰ ਵੀ ਕੁਝ ਨਹੀਂ ਸਮਝ ਆਉਂਦਾ, ਕੋਈ ਐਪ ਪਹਿਲਾਂ ਚੱਲ ਰਹੀ ਹੈ, ਕੋਈ ਦਿੱਕਤ ਹੈ, ਤਾਂ ਬਸ WhatsApp ਕਰੋ ਇਸ ਤੇ, ਤੁਹਾਡੇ ਨਾਲ ਦੇ ਪ੍ਰੋਬਲਮ ਸੋਲਵ ਹੋ ਜੂ। ਬਟ ਇੰਨਾ ਜ਼ਰੂਰ ਹੈ ਵੀ ਤੁਸੀਂ ਇੱਕ ਚੀਜ਼ ਸਮਝ ਲਓ ਵੀ ਇਸ ਚੀਜ਼ ਦਾ ਭਰੋਸਾ ਕਰੋ ਵੀ ਜੁੜੋ ਉਸੇ ਜਗ੍ਹਾ ਤੇ, ਉਸੇ ਟੀਚਰ ਨਾਲ, ਉਸੇ ਥਾਂ ਤੇ ਵੀ ਜਿੱਥੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਰਿਜ਼ਲਟ ਮਿਲਣਗੇ। ਤੁਹਾਡਾ ਟਾਈਮ ਨਹੀਂ ਵੇਸਟ ਹੋਊਗਾ, ਤੁਹਾਡਾ ਪੈਸਾ ਨਹੀਂ ਵੇਸਟ ਹੋਊਗਾ। ਪੈਸੇ ਦੀ ਗੱਲ ਬਾਅਦ ਚ, ਟਾਈਮ ਪਹਿਲਾਂ। ਕਿਉਂ ਉਧਰੋਂ ਪੇਪਰ ਆਏ ਹੁੰਦੇ, ਉਧਰੋਂ ਅਸੀਂ ਸਿਲੇਬਸ ਸ਼ੁਰੂ ਕਰਦੇ ਹਾਂ, English ਇੰਟਰਸਟ ਹੀ ਨਹੀਂ ਬਣਦਾ। ਕਈ ਸਟੂਡੈਂਟ ਕਹਿੰਦੇ ਅਸੀਂ ਆਹ ਕੀਤਾ ਸੀ, ਅਸੀਂ ਉਹ ਕੀਤਾ ਸੀ, ਅਸੀਂ ਆਹ ਬੁੱਕ ਖਰੀਦੀ ਸੀ, ਬੁੱਕ ਲੈ ਕੇ ਰੱਖ ਦਿੰਦੇ ਹਾਂ, ਬੁੱਕ ਅਸੀਂ ਪੜ੍ਹਦੇ ਵੀ ਨਹੀਂ। ਕਿਉਂ? ਕਿਉਂਕਿ ਡਾਊਟ ਕੌਣ ਸੋਲਵ ਕਰੂਗਾ? ਬੁੱਕਸ ਬਹੁਤ ਹੈ, ਐਸਐਸਸੀ ਦੇ ਬੁੱਕਸ ਖਰੀਦਦੇ ਆ, ਬੈਂਕਿੰਗ ਦੇ ਬੁੱਕਸ ਖਰੀਦ ਖਰੀਦ ਰੱਖ ਲੈਂਦੇ ਆ, ਪੈਸੇ ਪੰਜ ਸੱਤ ਸੌ ਵੇਸਟ ਕਰਕੇ ਆ ਜਾਂਦੇ ਆ, ਪਈ ਰਹਿੰਦੀ ਹੈ, ਹੱਥ ਨਹੀਂ ਲਾਉਂਦੇ ਉਹਨੂੰ। ਕਿਉਂ? ਦੋ ਦਿਨ ਪੜ੍ਹਦੇ ਆ, ਇੰਨੇ ਸਾਰੇ ਡਾਊਟਸ ਆਉਂਦੇ, ਡਾਊਟ ਕੌਣ ਕਲੀਅਰ ਕਰੂਗਾ? ਵੀ ਕਹਿੰਦੇ ਗੁਰੂ ਬਿਨਾਂ ਗਿਆਨ ਨਹੀਂ। ਤਾਂ ਇੱਕ ਗੁਰੂ ਦੀ ਨੌਲੇਜ ਅੰਦਰ, ਆਬਜ਼ਰਵੇਸ਼ਨ ਦੇ ਅੰਦਰ ਹੀ ਜੋ ਤਿਆਰੀ ਸ਼ੁਰੂ ਕਰੋਗੇ ਤਾਂ ਪਰਫੈਕਟ ਤਿਆਰੀ ਹੁੰਦੀ ਹੈ। ਤਾਂ ਮੰਨੀ ਆਈ ਗੱਲ ਹੈ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੈ। ਆਪਾਂ ਸਕੂਲ ਜਾਂਦੇ ਸੀ, ਕਾਲਜ ਜਾਂਦੇ ਸੀ, ਲੈਕਚਰ ਲਾਉਂਦੇ ਸੀ, ਸਕੂਲ ਟਾਈਮ ਸੁਣਦੇ ਸੀ, ਫਾਰਮੂਲੇ ਤਾਂ ਹੀ ਆਉਂਦੇ ਸੀ ਜੋ ਟੀਚਰ ਫਾਰਮੂਲਾ ਸਮਝਾਉਂਦਾ ਸੀ। ਕੰਸੈਪਟ ਉਦੋਂ ਹੀ ਕਲੀਅਰ ਹੁੰਦਾ ਸੀ ਜਦੋਂ ਟੀਚਰ ਸਮਝਾਉਂਦੇ ਆ। ਕੱਲੀਆਂ ਬੁੱਕਸ ਚੱਕ ਕੇ ਵੀ ਸਿੱਧਾ ਹੀ ਅਸੀਂ ਬੁੱਕ ਤੋਂ ਹੀ ਪ੍ਰੈਕਟਿਸ ਸ਼ੁਰੂ ਕਰਦੇ ਸੀ, ਤਿਆਰੀ ਨਹੀਂ ਹੋਊਗੀ। ਹਾਂ, ਜੇ ਤੁਸੀਂ ਪਹਿਲਾਂ ਕੀਤਾ ਹੋਇਆ ਸਾਰਾ ਕੰਮ ਕੀਤਾ, ਐਕਸਟਰਾ ਪ੍ਰੈਕਟਿਸ ਵਾਸਤੇ ਚਾਹੇ ਦਸ ਬੁੱਕਸ ਫੋਲੋ ਕਰ ਲਓ ਤੁਸੀਂ, ਕੋਈ ਦਿੱਕਤ ਨਹੀਂ, ਸੋਲਵ ਹੋ ਜਾਣਗੀਆਂ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਕੋਈ ਪਰੇਸ਼ਾਨੀ ਨਹੀਂ। ਔਰ ਹਾਂ, ਜੇ ਤੁਸੀਂ ਕਿਤੇ ਵੀ ਜੁੜਨਾ ਚਾਹੁੰਦੇ ਹੋ ਕਿਸੇ ਨਾਲ ਵੀ, ਪੈਸਾ ਅਤੇ ਟਾਈਮ ਦੋਨੋਂ ਬਚਾਓ, ਠੀਕ ਹੈ। ਪਹਿਲਾਂ ਪਰਖੋ ਵੀ ਹਾਂ ਕੀ ਉਸ ਟੀਚਰ ਦਾ ਪੜ੍ਹਾਇਆ ਹੁੰਦਾ, ਕੀ ਉਹ ਟੀਚਰ ਸੌਖਾ ਪੜ੍ਹਾਉਂਦੇ ਹੈ, ਕੀ ਉਹ ਟੀਚਰ ਪ੍ਰੋਪਰ ਹੰਡਰਡ ਪਰਸੈਂਟ ਆਪਣਾ ਦਿੰਦੇ ਹੈ, ਕੀ ਰਿਵਿਊਜ਼ ਹੈ ਸਟੂਡੈਂਟ ਦੇ, ਫਿਰ ਉਹ ਤੋਂ ਬਾਅਦ ਕਿਤੇ ਜਾ ਕੇ ਤਿਆਰੀ ਸ਼ੁਰੂ ਕਰੋ ਆਪਣੀ। ਕਲੀਅਰ? ਤਾਂ ਇਸ ਲਈ ਕਰਨਾ ਕੀ ਹੈ, ਟੈਲੀਗ੍ਰਾਮ ਗਰੁੱਪ ਜੁਆਇਨ ਕਰੋ English with Sonia Arora. ਪਹਿਲਾਂ ਤਾਂ ਦੇਖੋ ਹਜ਼ਾਰਾਂ ਸਟੂਡੈਂਟ ਦੇ ਰਿਵਿਊਜ਼ ਹੈ ਉੱਥੇ ਵੀ ਕਿਵੇਂ ਜਿਹੜੇ ਸਟੂਡੈਂਟ ਕਹਿੰਦੇ ਅਸੀਂ English ਨੂੰ ਨਫ਼ਰਤ ਕਰਦੇ ਹਾਂ, English ਤਾਂ ਅਸੀਂ ਛੱਡੀ ਹੋਈ ਸੀ ਜੀ, ਇਹਨੂੰ ਤਾਂ ਨਹੀਂ ਮੈਂ ਕਰ ਸਕਦਾ, ਕੁਛ ਮਰਜ਼ੀ ਕਰ ਲੂੰਗਾ ਬਟ ਮੈਂ English ਨਹੀਂ ਕਰ ਸਕਦਾ, ਉਹ ਵੀ ਸਟੂਡੈਂਟ ਫੈਨ ਬਣ ਜਾਂਦੇ। ਉਹ ਕਹਿੰਦੇ ਸਾਨੂੰ ਤਾਂ ਜੀ ਪੰਜਾਬੀ ਔਖਣ ਲੱਗੀ, ਔਖੀ ਲੱਗਣ ਲੱਗੀ, ਅਸੀਂ ਤਾਂ English ਹੀ ਕਰਦੇ ਰਹੇ ਨੇ ਸਾਰਾ ਦਿਨ। ਤਾਂ ਇੱਦਾਂ ਦੇ ਵੀ ਸਟੂਡੈਂਟ ਪਏ ਨਾ। ਤਾਂ ਡਰਨਾ ਬੰਦ ਕਰੋ English ਤੋਂ, ਡਰਨਾ ਕੋਈ ਹੱਲ ਨਹੀਂ ਹੈ, ਤਿਆਰੀ ਸ਼ੁਰੂ ਕਰੋ ਆਪਣੀ। ਕਲੀਅਰ? ਜਿਹੜੀ ਚੀਜ਼ ਤੋਂ ਡਰ ਲੱਗਦਾ ਨਾ, ਉਸ ਨੂੰ ਓਵਰਕਮ ਕਰੋ, ਉਸ ਤੇ ਕਾਬੂ ਪਾਓ, ਉਸ ਨੂੰ ਗੈਟ ਓਵਰ ਕਰੋ, ਫਿਰ ਜਾ ਕੇ ਆਪਾਂ ਉੱਪਰ ਜਾ ਕੇ ਬੈਠ ਸਕਦੇ ਹਾਂ। ਜੇ ਆਪਣੇ ਅੰਦਰ, ਸਾਡੇ ਅੰਦਰ ਜਜ਼ਬਾ ਨਾ ਕਿਸੇ ਚੀਜ਼ ਨੂੰ ਕਰਨ ਦਾ, ਅਸੀਂ ਕਰ ਹੀ ਲਵਾਂਗੇ। ਡਰ ਕੇ ਕੋਈ ਹੱਲ ਨਹੀਂ, ਕਿਸੇ ਚੀਜ਼ ਤੋਂ ਡਰ ਕੇ ਕੋਈ ਹੱਲ ਨਹੀਂ, ਮਿਹਨਤ ਕਰਨੀ ਪਊਗੀ, ਸਟਰਗਲ ਕਰਨੀ ਪਊਗੀ। ਜੇ ਮੈਂ ਬੈਸਟ ਕੰਟੈਂਟ ਦਾ ਦਾਅਵਾ ਕਰ ਰਿਹਾ ਤੁਹਾਨੂੰ ਵੀ ਹਾਂ ਵੀ ਬੈਸਟ ਕੰਟੈਂਟ ਦੇਵਾਂਗੇ, ਤਾਂ ਤੁਸੀਂ ਆਪਣਾ ਬੈਸਟ ਦਿਓਗੇ। ਜੇ ਮੈਂ ਕਹਤਾ ਵੀ ਦੋ ਘੰਟੇ ਰੋਜ਼ ਮੈਨੂੰ ਚਾਹੀਦੇ ਤਾਂ ਦੋ ਘੰਟੇ ਦੇਣੇ ਪੈਣਗੇ। ਇਹ ਨਹੀਂ ਵੀ ਇੱਕ ਦਿਨ ਪੜ੍ਹ ਲਿਆ ਤੇ ਚਾਰ ਦਿਨ ਉਹ ਤੋਂ ਬਾਅਦ ਹੱਥ ਨਹੀਂ ਲਗਾਇਆ। ਬਟ ਇੰਟਰਸਟ ਇੰਨਾ ਬਣ ਜੂ, ਇੱਕ ਹਫਤੇ ਦੇ ਅੰਦਰ ਅੰਦਰ ਹੀ ਤੁਹਾਨੂੰ ਆਪਣੇ ਆਪ ਫੀਲ ਹੋ ਜਾਊਗਾ ਵੀ ਨਹੀਂ ਜੀ, ਗੱਲ ਤਾਂ ਪੱਕੀ ਹੈ, ਵੀ ਮਜ਼ਾ ਤਾਂ ਬਹੁਤ ਆ ਰਿਹਾ ਹੈ, ਲੱਗ ਰਿਹਾ ਵੀ English ਪੜ੍ਹ ਰਹੇ ਹਾਂ ਕਿ ਪੰਜਾਬੀ ਗ੍ਰਾਮਰ ਪੜ੍ਹ ਰਹੇ ਹਾਂ। ਠੀਕ ਹੈ? ਸੋ ਮਿਲਦੇ ਆ ਫਿਰ ਆਪਣੇ ਬੈਚ ਦੇ ਅੰਦਰ, ਬਾਰਾਂ ਦਸੰਬਰ ਤੋਂ ਵਾਲਾ ਬੈਚ ਆਪਣਾ ਸ਼ੁਰੂ ਹੋ ਜਾਊਗਾ, ਠੀਕ ਹੈ। ਪ੍ਰੋਪਰ ਬੈਸਟ ਕੰਟੈਂਟ ਮਿਲੇਗਾ, ਉਧਰੋਂ ਗ੍ਰਾਮਰ ਸ਼ੁਰੂ ਕਰਾਂਗੇ, ਉਧਰੋਂ ਨਾਲ ਨਾਲ ਵੋਕੈਬ ਕਰਾਂਗੇ। ਬਸ ਤੁਸੀਂ ਕਰਨ ਵਾਲੇ ਬਣੋ, English ਦੇ ਬੈਸਟ ਰਿਜ਼ਲਟਸ ਦਾ ਆਪਣਾ ਪ੍ਰੋਮਿਸ ਹੈ। Okay guys, bye bye, take care.